Dr Balbir.
Sir, ਮੈਂ ਜਿਹੜੀਆਂ ਗੱਲਾਂ ਮੈਂਬਰ ਸਾਹਿਬਾਨ ਨੇ ਕੀਤੀਆਂ, ਉਹਨੂੰ ਛੱਡ ਕੇ ਇੱਕ ਨਵੀਂ ਜਿਹੜੀ ਗੱਲ ਹੈ ਇਹਦੇ ਵਿੱਚ। ਸਰ, 1980 ਦੇ ਵਿੱਚ ਇੱਕ ਸੈਂਟਰਲ ਵਾਟਰ ਕਮਿਸ਼ਨ ਬਣਿਆ ਸੀ ਤੇ ਉਹਨਾਂ ਨੇ ਸਾਰੇ ਜਿਹੜੇ ਰਿਵਰ ਦੇ ਬੇਸਿਨ ਸੀਗੇ, ਉਹਨਾਂ ਨੂੰ ਸਟੱਡੀ ਕੀਤਾ। ਉਹਨਾਂ ਨੇ ਕਿਹਾ ਵੀ ਜਿੱਥੇ ਹੜ੍ਹ ਆਉਂਦੇ ਆ, ਜਿੱਥੇ ਸਰਪਲੱਸ ਹੈ, ਜਿੱਥੇ ਡੈਫੀਸ਼ੀਐਂਟ ਹੈ, ਉੱਥੇ ਦਿਓ। ਉਹਦੇ ਵਿੱਚ ਸਰ ਸਤਲੁਜ ਸੀਗਾ ਨਹੀਂ, ਸਤਲੁਜ ਤਾਂ ਡੈਫੀਸ਼ੀਐਂਟ ਹੈ। ਉਹਦੇ ਵਿੱਚ ਸੀਗਾ ਜੀ ਜਿਹੜਾ ਸ਼ਾਰਦਾ ਰਿਵਰ ਹੈ, ਉਹਦੇ ਵਿੱਚ ਸਰਪਲੱਸ ਹੈ, ਉੱਥੇ ਹੜ੍ਹ ਆਉਂਦੇ ਆ ਔਰ ਉਹਦੇ ਵਿੱਚ ਸ਼ਾਰਦਾ ਕਨਾਲ ਸਿਸਟਮ ਬਣਨਾ ਸੀਗਾ ਜੀ, SYL, ਉਹ ਵੀ ਬਣਦੀ ਹੈ ਜੀ। ਉਹਦੇ ਨਾਲ ਪਾਣੀ ਜਿਹੜਾ ਹੈਗਾ ਉਹ ਜਮਨਾ ਦੇ ਵਿੱਚ ਆਣਾ ਸੀ ਔਰ ਉਹਦੇ ਨਾਲ ਖਾਲੀ ਹਰਿਆਣੇ ਤੱਕ ਨਹੀਂ ਜੀ, ਉਹ ਅੱਗੇ ਗੁਜਰਾਤ ਤੱਕ ਜਾਣਾ ਸੀਗਾ ਵਾਇਆ ਰਾਜਸਥਾਨ। ਔਰ ਉਹਦੇ ਵਿੱਚ ਸਰਪਲੱਸ ਵਾਟਰ ਹੈ, ਜਿੱਥੇ ਹੜ੍ਹ ਆਉਂਦੇ ਆ, ਉਹਦੀ ਗੱਲ ਨਹੀਂ ਹੋ ਰਹੀ ਜੀ। ਮੈਨੂੰ ਬੜਾ ਅਫਸੋਸ ਆ ਜਿਹੜੇ ਸਾਡੇ ਮੈਂਬਰ ਸਾਹਿਬਾਨ ਬੈਠੇ ਆ, ਗੱਲ ਹਮੇਸ਼ਾ ਤੱਥਾਂ ਨਾਲ ਕਰਨੀ ਚਾਹੀਦੀ ਆ ਜੀ। ਦੂਜਾ ਇਹਨਾਂ ਨੂੰ ਮੈਂ ਇਨਫੋਰਮ ਕਰਨਾ ਚਾਹੁੰਦਾ ਕਿ ਜਿਹੜੀ ਇਹ CSF ਦੀ ਇੱਥੇ ਗੱਲ ਕਰਦੇ ਚੰਡੀਗੜ੍ਹ 'ਚ, ਉਹ ਵੀ 2002 ਦੇ ਵਿੱਚ ਡਿਪਲਾਈ ਹੋਈ ਸੀ, ਉਹ ਸਾਡੀ ਸਰਕਾਰ ਨੇ ਨਹੀਂ ਕੀਤੀ। ਉਹ ਕੰਡੇ ਵੀ ਇਹਨਾਂ ਦੇ ਬੀਜੇ ਹੋਏ ਆ। ਜਿਹੜੀ ਬਾਰਡਰ ਦੀ ਗੱਲ ਕਰਦੇ ਆ, ਉਹ ਕੰਡੇ ਵੀ ਇਹਨਾਂ ਦੇ ਬੀਜੇ ਹੋਏ ਆ। ਕੁਝ ਕੰਡੇ ਇਹਨਾਂ ਨੇ 1950 'ਚ ਬੀਜ ਦਿੱਤੇ, ਕੁਝ 57 ਵਿੱਚ ਬੀਜ ਦਿੱਤੇ। ਲੇਕਿਨ ਜਿਹੜੀ ਜੇ ਆਪਾਂ ਗੱਲ ਕਰਨੀ ਹੈ ਜਿੱਥੇ ਪਾਣੀ ਹੈ ਸਰ, ਹਰਿਆਣੇ ਦੇ ਦੋ ਹੈਗੇ ਆ ਜੀ, ਇੱਕ ਟਾਂਗਰੀ ਹੈ, ਇੱਕ ਮਾਰਕੰਡੇ ਆ। ਸੈਂਕੜੇ ਕਿਲੋਮੀਟਰ ਚੱਲ ਕੇ ਪਾਣੀ ਆ ਕੇ ਘੱਗਰ ਦੇ ਵਿੱਚ ਹੜ੍ਹ ਆਉਂਦੇ ਆ ਜੀ। ਹਰਿਆਣਾ ਆਪਣਾ ਪਾਣੀ ਕਿਉਂ ਨਹੀਂ ਸੰਭਾਲ ਸਕਦਾ ਜੀ? ਸਾਡੇ ਵਿੱਚ ਇੱਧਰ ਕਿਉਂ ਭੇਜਦੇ ਆ ਉਹ? ਪਹਿਲਾਂ ਗੁੜਗਾਉਂ ਤੋਂ ਗੁਰੂਗ੍ਰਾਮ, ਹੁਣ ਕੱਲ੍ਹ ਜਲਗ੍ਰਾਮ ਬਣਿਆ ਹੋਇਆ ਸੀਗਾ। ਦੇਖਿਆ ਕਿਸੇ ਨੇ ਫੋਟੋ ਜੀ ਮਿਲੇਨੀਅਮ ਸਿਟੀ ਦੀਆਂ? ਸਮਾਰਟ ਸਿਟੀ ਦੀ ਗੱਲ ਕਰਦੇ ਆ, ਆਪਣਾ ਪਾਣੀ ਸੰਭਾਲਿਆ ਨਹੀਂ ਜਾਂਦਾ ਜੀ। ਸਾਡੇ ਜਿਹੜਾ ਜਿੱਥੇ ਸਾਡੇ ਕੋਲੇ ਪਾਣੀ ਹੈ ਨਹੀਂਗਾ, ਉਸ ਰਿਵਰ ਚੋਂ ਪਾਣੀ ਮੰਗਦੇ ਆ ਜੀ ਇਹ। ਇਹਨਾਂ ਨੂੰ ਬੇਨਤੀ ਆ ਕਿ ਤੁਸੀਂ SYL ਬਣਾਓ, ਬਟ ਸ਼ਾਰਦਾ ਜਮਨਾ ਲਿੰਕ ਕਨਾਲ, ਉਹ ਮਹਾਕਾਲੀ ਤੋਂ, ਉਹ ਤੁਸੀਂ ਨੇਪਾਲ ਨੂੰ ਪਾਣੀ ਦੇ ਸਕਦੇ ਹੋ, ਗੁਜਰਾਤ ਨੂੰ ਪਾਣੀ ਦੇ ਸਕਦੇ ਹੋ, ਹਰਿਆਣੇ ਨੂੰ, ਉਹਦੇ ਚੋਂ ਪੰਜਾਬ ਨੂੰ ਵੀ ਪਾਣੀ ਤੁਸੀਂ ਦੇ ਸਕਦੇ ਹੋ, ਇੰਨਾ ਪਾਣੀ ਆ ਉੱਥੇ। ਉਹਨੂੰ ਹੜ੍ਹਾਂ ਤੋਂ ਬਚਾਓ। ਇਹਦਾ ਜਿਹੜਾ ਮਕਸਦ ਸੀਗਾ, ਜਿਹੜੀ ਰਿਵਰ ਲਿੰਕਿੰਗ ਸੀ, ਉਹ ਜੋ ਸੈਂਟਰਲ ਵਾਟਰ ਕਮਿਸ਼ਨ ਦੀ ਆ, ਮੈਂ ਮੈਂਬਰਾਂ ਨੂੰ ਬੇਨਤੀ ਕਰੂੰਗਾ ਕਿ ਉਹ ਰਿਪੋਰਟ ਜ਼ਰੂਰ ਪੜ੍ਹੋ ਔਰ ਜੇ ਉਹਨੂੰ ਆਪਾਂ ਲਾਗੂ ਕਰਦੇ ਹਾਂ ਤਾਂ ਪੂਰੇ ਦੇਸ਼ ਦਾ ਭਲਾ ਹੋਏਗਾ। ਸਰ, ਆਖਰੀ ਗੱਲ ਕਹਿ ਰਿਹਾ ਜੀ ਮੈਂ, ਗੱਲ ਇਹ ਆ ਵੀ ਜਿਹੜੀ ਇੱਕ ਸਾਡੇ ਕੋਲ ਟਰਾਈਡ ਐਂਡ ਟੈਸਟਡ ਹੈ, ਸਾਡੇ ਕੋਲੇ ਸਾਡੀ ਜਿਹੜੀ ਪੰਜਾਬ ਪੁਲਿਸ ਹੈ, ਉਹ ਜਦੋਂ ਦਾ 57 ਦਾ ਸਾਡਾ ਇਹ ਡੈਮ ਕੰਪਲੀਟ ਹੋਇਆ, ਉਦੋਂ ਤੋਂ ਅੱਜ ਤੱਕ ਸੁਰੱਖਿਆ ਕਰਦੀ ਹੈ, ਕਦੇ ਕੋਈ ਦਿੱਕਤ ਨਹੀਂ ਹੋਈ। ਉਹਦਾ ਕੀ ਲੌਜਿਕ ਹੈ ਜੀ? ਤੁਸੀਂ ਜਿਹੜੀ ਇੱਕ ਟਰਾਈਡ ਐਂਡ ਟੈਸਟਡ ਸਿਸਟਮ ਹੈ, ਉਹਨੂੰ ਇੱਕ ਨਵਾਂ ਲਿਆ ਕੇ ਤੁਸੀਂ ਜਿਹੜਾ ਬਾਰਡਰ ਸਟੇਟ ਹੈ ਉਹਨੂੰ ਡੀਸਟੇਬਲਾਈਜ਼ ਕਰਨਾ ਚਾਹੁੰਦੇ ਹੋ? ਤੁਸੀਂ ਆਪਣੀ ਸਟੇਟ ਦੇ ਨਾਲ ਜਿਹੜਾ ਨਾਲ ਮਤਰੇਈ ਮਾਂ ਵਾਲਾ ਬਿਹੇਵੀਅਰ ਕਿਉਂ ਕਰ ਰਹੇ ਹੋ ਜੀ? ਇਹ ਸਵਾਲ ਸਾਰੇ ਜਿਹੜੇ ਹੈਗੇ, ਇਹ BJP ਸਰਕਾਰ ਨੂੰ ਦੇਣੇ ਚਾਹੀਦੇ ਆ। ਇਹ ਕਾਂਗਰਸ, BJP ਔਰ ਅਕਾਲੀ ਜਿਨ੍ਹਾਂ ਨੇ ਰਾਜ ਕੀਤਾ, ਔਰ ਸਾਰੇ ਇਹਨਾਂ ਦੀ ਇੱਕ ਮੈਂਬਰ ਆਫ ਪਾਰਲੀਮੈਂਟ ਨੇ ਅਰਦਾਸ ਕੀਤੀ ਸੀ ਵੀ ਜੇ ਅਸੀਂ ਕੋਈ ਮਾੜਾ ਕੰਮ ਕੀਤਾ, ਸਾਡਾ ਕੁਛ ਨਾ ਰਹੇ। ਤੇ ਬੜੇ ਅਫਸੋਸ ਦੀ ਗੱਲ ਹੈ ਕਿ ਅੱਜ ਜਿਹੜਾ ਅਕਾਲੀ ਦਲ ਦਾਗੀ ਆ, ਮੈਂ ਬਾਗੀਆਂ ਦੀ ਗੱਲ ਨਹੀਂ ਕਰਦਾ, ਜਿਹੜੇ ਦਾਗੀ ਆ ਉਹਨਾਂ ਦਾ ਇੱਕ ਵੀ ਮੈਂਬਰ ਆ, ਜਦੋਂ ਆਪਾਂ ਡਿਸਕਸ ਕਰ ਰਹੇ ਹਾਂ, ਇੱਕ ਵੀ ਮੈਂਬਰ ਜਿਨ੍ਹਾਂ ਨੇ SYL ਬਣਾਈ ਸੀ, ਇੱਕ ਵੀ ਮੈਂਬਰ ਉਹਨਾਂ ਦੇ ਸਦਨ ਦੇ ਵਿੱਚ ਨਹੀਂ ਆ। ਔਰ ਇੱਥੇ ਤੱਕ ਜਿਹੜਾ ਐਕਚੁਅਲੀ ਜਿਹੜਾ ਸੈਡ ਹੈ, it's a sad situation. ਤੇ ਸਾਨੂੰ ਆਪਣੀਆਂ ਗਲਤੀਆਂ ਮੰਨਣੀਆਂ ਚਾਹੀਦੀਆਂ, ਉਹਨਾਂ ਨੂੰ ਠੀਕ ਕਰਨਾ ਚਾਹੀਦਾ। ਸਾਨੂੰ ਸਾਰਿਆਂ ਨੂੰ ਮਿਲ ਕੇ ਸ਼ਾਰਦਾ ਜਮਨਾ ਲਿੰਕ ਕਨਾਲ ਦੀ ਗੱਲ ਕਰਨੀ ਚਾਹੀਦੀ ਹੈ ਔਰ ਸਾਨੂੰ ਜਿਹੜੀ ਸਾਡੀ ਸਿਕਿਉਰਿਟੀ ਹੈ, ਜੋ ਪੰਜਾਬ ਦੇ ਹੱਕ ਹੈ, ਉਹਨਾਂ ਦੀ ਗੱਲ ਕਰਨੀ ਚਾਹੀਦੀ ਹੈ, ਜੋ ਸਾਡੇ ਕਾਨੂੰਨੀ ਹੱਕ ਹੈ, ਉਹਨਾਂ ਦੀ ਗੱਲ ਕਰਨੀ ਚਾਹੀਦੀ ਹੈ। ਡਿਬੇਟ ਇੱਥੇ ਤੱਕ ਫੈਕਟਸ ਨਾਲ ਹੋਣੀ ਚਾਹੀਦੀ ਹੈ, ਫਿਗਰਸ ਨਾਲ ਹੋਣੀ ਚਾਹੀਦੀ ਹੈ, ਤੱਥਾਂ ਨਾਲ ਹੋਣੀ ਚਾਹੀਦੀ ਹੈ। ਬਹੁਤ ਬਹੁਤ ਧੰਨਵਾਦ।
Thank you.